ਨਾਵਾਇਦੜ ਮਲਜੀਤ ਸਿੰਘ ਕੀ ਗੱਲ ਹੋਈ ਇੱਥੇ ਸਾਡੇ ਬੈਕਸੈਟ ਤੇ ਅੱਗ ਲੱਗੀ ਐ ਇਹਨਾਂ ਦਾ ਕੋਈ ਲੜਾਈ ਝਗੜਾਈ ਤੋਂ ਅੱਗ ਲੱਗਣ ਦੇ ਗੱਰ ਵਿੱਚ ਕਾਂ ਦੇ ਜਿਹੜੀ ਸਾਜੀ ਤੇ ਸਾਜੀ ਕਾਂ ਤੋਂ ਦੁਕਾਨਾਂ ਵਾਲੀ ਕਰਨਾ ਸਾਰੇ ਫਟ ਗਏ ਨੇ ਤੇ ਇੱਧਰ 10 ਮਿੰਟ ਫਾਇਰ ਵੀ ਕਰਨਾ ਹੁੰਦੀ ਤੇ ਇੱਧਰ ਅੱਗ ਲੱਗ ਜਾਨੀ ਸਾਰੇ ਬੱਸ ਸਾਡਾ ਬਹੁਤ ਨੁਕਸਾਨ ਹੋਇਆ ਇਹਦਾ ਕੋਈ ਹੱਲ ਹੁੰਦਾ ਜਾਂ ਕਦੋਂ ਕੋ ਲੱਗੀ ਸਰੇ ਇਹ ਕੁਛ ਸਾਡੇ 4:30 ਵਜੇ 4:00 ਵਜੇ ਫਾਇਰ ਬ੍ਰੇਡ ਕਿੰਨੇ ਕ ਵਜਾ ਜੀ ਫਾਇਰ ਬ੍ਰੇਡ ਤੇ ਆਈਏ ਕੋਈ ਸਾਡੇ 5:30 ਵਜੇ ਮੇਰਾ ਨਾਮ ਗੁਰਚਰਨ ਸਿੰਘ ਕੀ ਗੱਲ ਹੋਈ ਅੱਜ ਅੱਜ ਮੇਰੇ ਘਰ ਨੂੰ ਅੱਗ ਲਾ ਦਿੱਤੀ ਜੀ ਰਜਨੀ ਪਾਲਾ ਵੱਲੋਂ ਤੇ ਉਹਦੇ ਭਰਾ ਵੱਲੋਂ ਤੇ ਉਹਦੇ ਉਹਦੇ ਜੀਜਿਆਂ ਵੱਲੋਂ ਉਹਦੀ ਮਾਂ ਨੇ ਉਹਦੀ ਭੈਣ ਨੇ ਸਾਰੇ ਰਲ ਕੇ ਮੇਰੇ ਘਰ ਅੱਗ ਲਾਤੀ ਅੱਜ ਸਵੇਰੇ 5 ਵਜੇ ਉਹ ਰਜਨੀ ਕੌਣ ਹੈ ਰਜਨੀ ਮੇਰੀ ਘਰ ਦੀ ਉਹਦਾ ਮੇਰਾ ਕੋਰਟ ਕੇਸ ਚੱਲਦਾ ਪਿਆ ਜੀ ਤੁਹਾਨੂੰ ਕਿਦਾਂ ਪਤਾ ਲੱਗਾ ਸਿਰ ਸਾਨੂੰ ਸਾਡੇ ਗਵੰਡੀ ਨੇ ਦੱਸਿਆ ਜੀ ਮੈਨੂੰ ਫੋਨ ਆਇਆ ਕੱਲ ਰਾਤ ਇਹ ਸਾਰਾ ਟੱਪਰ ਮੈਨੂੰ ਫੋਨ ਕਰਦਾ ਪਿਆ ਮੈਂ ਫੋਨ ਚੱਕਿਆ ਹੀ ਨਹੀਂ ਮੈਂ ਰਾਤ 11 ਵਜੇ ਤੱਕ ਫੋਨ ਕਰਦੇ ਜੀ 11:30 ਵਜੇ ਤੱਕ ਕਹਿੰਦੇ ਜਿੰਨੀ ਬਾਲਾ ਦਾ ਭਰਾ ਉਹਦੀ ਭੈਣ ਉਹਦਾ ਜੀਜਾ ਮੈਨੂੰ ਰਾਤੀ ਫੋਨ ਕਰਦੇ ਰਹੇ ਮੈਂ ਫੋਨ ਚੱਕਿਆ ਨਹੀਂ ਮੈਨੂੰ ਜਾਨ ਜਾਨੋ ਮਾਰਨ ਦੇ ਸਾਰੇ ਮਤਲਬ ਉਹਨਾਂ ਨੇ ਸ਼ਰੀਰ ਅੰਤਰ ਰਜੇ ਹੀ ਤੇ ਮੈਂ ਘਰ ਨਹੀਂ ਉਹਨਾਂ ਦੇ ਖਿਆਲ ਖੇਰੇ ਘਰ ਹੋ ਗਵਨ ਅੱਗ ਲਾ ਦਿਓ ਚਲ ਗਏ ਲੇਕਿਨ ਲੋਕ ਲੱਗੇ ਘਰ ਘਰ ਨੂੰ ਮੇਰੇ ਨੂੰ ਕਿੰਨਾ ਕ ਨੁਕਸਾਨ ਹੋ ਜਾਂਦਾ ਨੁਕਸਾਨ ਪੂਰਾ ਘਰ ਮੇਰਾ ਸੜ ਗਿਆ ਜੀ ਜੀ ਇੱਕੋ ਬਾੜ ਨਾ